ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ।
ਸਰ, ਅੱਜ ਕਿੰਨਾ ਦੀ ਬੋਡੀ ਆਈ ਹੈ ਤੇ ਕੋਈ ਕੀ ਆਖਰ ਹਾਦਸਾ ਵਾਪਰਿਆ ਸੀਗਾ ਜੀ?
ਅੱਜ ਇਹ ਮਲੇਰਕੋਟਲਾ ਡਿਸਟ੍ਰਿਕਟ ਦਾ ਮੋਹਾਲੀ ਖੁਰਦ ਦਾ ਅ, ਨੌਜਵਾਨ ਸੀਗਾ ਰਫੀਕ ਮੁਹੰਮਦ, ਜਿਹੜਾ ਕਿ ਕਾਫੀ ਸਮਾਂ ਪਹਿਲਾਂ ਅ, ਖਾੜੀ ਮੁਲਕਾਂ ਦੇ ਵਿੱਚ ਕੰਮ ਕਰਦਾ ਸੀਗਾ, ਕਾਰਪੈਂਟਰ ਦਾ ਕੰਮ ਕਰਦਾ ਸੀ। ਪਿਛਲੇ ਡੇਢ ਕੁ ਸਾਲ ਤੋਂ ਇਹ ਦੁਬਈ ਦੇ ਵਿੱਚ ਅ, ਕੰਮ ਕਰ ਰਿਹਾ ਸੀਗਾ ਤੇ ਇਹ ਅਠੱਤੀ ਕੁ ਸਾਲ ਇਹਦੀ ਉਮਰ ਦੱਸਦੇ ਨੇ। ਇਹ ਇਹਨਾਂ ਦੇ ਅ, ਇਹਨਾਂ ਦਾ ਭਤੀਆ ਲੱਗਦਾ ਸੀ ਬਾਰੂ ਮੁਹੰਮਦ ਹੋਰੀ, ਐਡਵੋਕੇਟ ਜਵਾ- ਜਵੇਦ ਨੇ, ਇਹ ਅ, ਮਲੇਰਕੋਟਲਾ ਤੋਂ ਨੇ, ਇਹਨਾਂ ਦਾ ਵੀ ਰਿਸ਼ਤੇਦਾਰੀ ਸੀਗੀ। ਇਹ ਉਹਨਾਂ ਦੇ ਪਿੰਡ ਦੇ ਨੇ ਮੋਹਾਲੀ ਖੁਰਦ ਦੇ, ਤਹਿਸੀਲ ਅਹਿਮਗੜ੍ਹ ਅਹਿਮਦਗੜ੍ਹ ਦੇ। ਸੋ ਇਹ ਜ- ਅੱਜ ਇੱਥੇ ਡੈੱਡ ਬੋਡੀ ਜਿਹੜੀ ਉਹਦੀ ਰਫੀਕ ਮੁਹੰਮਦ ਦੀ, ਜਿਹੜੀ ਪਿੱਛੇ ਜੇ ਪੱਚੀ ਜੁਲਾਈ ਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਉਹਦੀ ਇੱਥੇ ਉਹ ਭੇਤ ਭਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਆ ਅ, ਜਾਂ ਕਾਰਡੀਅਕ ਅਰੈਸਟ ਦੱਸਿਆ ਉੱਥੇ ਡਾਕਟਰਸ ਨੇ, ਤੇ ਇਹ ਡੈੱਡ ਬੋਡੀ ਲੈਣ ਆਏ ਆ ਇੱਥੇ। ਇਹਨਾਂ ਨੂੰ ਪਤਾ ਲੱਗਾ, ਫਿਰ ਇਹਨਾਂ ਨੇ ਪਰਿਵਾਰ ਨੇ ਫਿਰ ਜੱਸਾ ਸਿੰਘ ਹੋਰਾਂ ਨਾਲ, ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨਾਲ ਸੰਪਰਕ ਕੀਤਾ, ਕੋਈ ਸੰਪਰਕ ਸੂਤਰ ਲੱਭ ਕੇ, ਤੇ ਫਿਰ ਓਬਰਾਏ ਸਾਹਿਬ ਨੂੰ ਤੇ ਸਰਦਾਰ ਬਲਦੀਪ ਸਿੰਘ ਜਿਹੜੇ ਨੇ, ਉਹਨਾਂ ਨੇ ਸਾਰਾ ਉੱਥੋਂ ਕਾਗਜ਼ ਪੱਤਰ ਤਿਆਰ ਕੀਤੇ ਨੇ। ਇਹਦਾ ਫਿਰ ਡੈੱਡ ਬੋਡੀ ਭੇਜਣ ਦਾ ਜਿਹੜਾ ਪਰਿਵਾਰ ਦੇ ਨਾਲ ਸਾਰਾ ਤਾਲੁਕ ਕਰਕੇ, ਉਹਦੀ ਪਛਾਣ ਕਰਕੇ ਅ, ਇਹ ਡੈੱਡ ਬੋਡੀ ਭੇਜਣ ਦਾ ਜਿਹੜਾ ਪ੍ਰਬੰਧ ਆ, ਇਹ ਓਬਰਾਏ ਸਾਹਿਬ ਸਰਬੱਤ ਦਾ ਭਲਾ ਟਰਸਟ ਨੇ ਕੀਤਾ, ਤੇ ਜਿਹੜਾ ਖਰਚਾ ਸੀ ਜਿਹੜਾ ਹੁਣ ਤੱਕ ਉਹ ਇੰਡੀਅਨ ਕੌਂਸਲੇਟ ਜਿਹੜਾ ਉੱਥੇ ਦੁਬਈ ਦਾ ਵਾ, ਅ, ਉਹਨਾਂ ਨੇ ਕੀਤਾ ਸਾਰਾ। ਸੋ ਇਹ ਲਗਭਗ ਤਿੰਨ ਸੌ ਸੱਠ ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਜ਼ ਆ, ਉਹ ਓਬਰਾਏ ਸਾਹਿਬ ਹੋਰੀ ਉੱਥੋਂ ਉਹਨਾਂ ਦੇ ਯਤਨਾਂ ਕਰਕੇ ਤੇ ਇੰਡੀਅਨ ਕੌਂਸਲੇਟ ਦੇ ਸਹਿਯੋਗ ਨਾਲ ਇਹ ਭਾਰਤ ਵੱਖ-ਵੱਖ ਸੂ ਅ, ਜ਼ਿਲ੍ਹੇ ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਆ, ਉਹ ਇੱਥੇ ਅ, ਆਈਆਂ, ਹੁਣ ਤੱਕ ਆ ਚੁੱਕੀਆਂ ਨੇ। ਅੱਜ ਅਸੀਂ ਅੰਮ੍ਰਿਤਸਰ ਦੀ ਟੀਮ ਹੈ, ਸਾਡੇ ਨਾਲ ਅੰਮ੍ਰਿਤਸਰ ਦੇ ਅ, ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ਿਸ਼ਪਾਲ ਸਿੰਘ, ਅ, ਸੁਖਚੈਨ ਸਿੰਘ ਹੋਰੀ ਨੇ, ਸਾਡੇ ਇੱਥੋਂ ਜਿਹੜਾ ਫਾਈਨੈਂਸ ਦਾ ਕੰਮ ਦੇਖਦੇ ਨੇ ਨਵਜੀਤ ਸਿੰਘ ਹੋਰੀ, ਇਹ ਸਾਰੇ ਅਸੀਂ ਇੱਥੇ ਪਹੁੰਚੇ ਹਾਂ। ਸੋ ਇਹਨਾਂ ਨੂੰ ਅਸੀਂ ਡੈੱਡ ਬੋਡੀ ਜਿਹੜੀ ਆ ਹੁਣ ਸਾਰੀ ਇੱਥੇ ਰਿਸੀਵ ਕਰਕੇ ਇਹਦੇ ਨਾਲ ਫਿਰ ਇਹਨਾਂ ਨੇ ਅ, ਮਲੇਰਕੋਟਲੇ ਲੈ ਕੇ ਜਾਣੀ ਹੈ।